ਇਨਸਾਨੀਅਤ ਦੇ ਸੇਵਾਦਾਰ ਸੰਸਥਾ ਫਿਲੌਰ ਰਜਿਸਟਰਡ ਵੱਲੋਂ ਪਹਿਲਾ ਖੂਨਦਾਨ camp, ਮੈਡੀਕਲ ਚੈੱਕਅੱਪ ਕੈਂਪ ਕਮਿਊਨਿਟੀ ਹਾਲ ਨੇੜੇ ਕਮੇਟੀ ਘਰ ਫਿਲੌਰ ਲਗਾਇਆ ਗਿਆ। ਇਸ ਕੈਂਪ 'ਚ ਸੈਂਕੜੇ ਵਿਅਕਤੀਆਂ ਨੇ ਖੂਨਦਾਨ ਕੀਤਾ ਤੇ ਖੂਨਦਾਨ ਕਰਨ ਲਈ ਟਰੱਸਟ ਵੱਲੋਂ ਚਲਾਇਆ ਬਲੱਡ ਬੈਂਕ ਪਸਰੀਚਾ ਬਲੱਡ ਸੈਂਟਰ ਦੀ ਟੀਮ ਅਤੇ ਮੈਡੀਕਲ ਕੈਂਪ ਲਈ ਨਿਊਰੋ ਦਿਮਾਗ ਚੈਸਟ ਛਾਤੀ ਸਪੈਸ਼ਲਿਸਟ ਡਾਕਟਰ ਫਰੋਟਿਸ ਹਸਪਤਾਲ ਮਾਲ ਰੋਡ ਲੁਧਿਆਣਾ ਦੀ ਟੀਮ ਪਹੁੰਚੀ ਤੇ ਮਰੀਜ਼ਾਂ ਦੀ ਚੈੱਕਅਪ ਕੀਤੀ। ਇਨਸਾਨੀਅਤ ਦੇ ਸੇਵਾਦਾਰ ਸੰਸਥਾ ਫਿਲੌਰ ਰਜਿਸਟਰਡ ਵੱਲੋਂ ਖੂਨਦਾਨ ਕਰਨੇ ਵਾਲੇ ਤੇ ਇਲਾਕੇ ਦੀਆਂ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨ ਕੀਤਾ। Doaba news ਚੌਵੀ ਸ਼ਾਨ ਚੈਨਲ ਲਈ ਅਜੇ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਕਿ ਇਨਸਾਨੀਅਤ ਦੇ ਸੇਵਾਦਾਰਾਂ ਵੱਲੋਂ ਜਿਹੜਾ ਇਹ ਬਲੱਡ ਕੈਂਪ ਲਾਇਆ ਜਾ ਰਿਹਾ, ਇਹ ਬਹੁਤ ਵਧੀਆ ਪਹਿਲ ਆ। ਅੱਜ ਤੋਂ ਦੋ ਸਾਲ ਪਹਿਲਾਂ ਸ਼੍ਰੀ ਬਾਲਾ ਜੀ ਸੇਵਾ ਸੰਘ ਵੱਲੋਂ ਵੀ ਅਸੀਂ ਇਹ ਕੈਂਪ ਲਗਾਇਆ ਸੀਗਾ। ਅੱਜ ਇਨਸਾਨੀਅਤ ਦੇ ਸੇਵਾਦਾਰਾਂ ਵੱਲੋਂ ਜਿਹੜਾ ਥੈਲੇਸੀਮੀਆ ਦੇ ਬੱਚਿਆਂ ਦੇ ਲਈ ਇਹ ਬਲੱਡ ਕੈਂਪ ਲਗਾਇਆ ਜਾ ਰਿਹਾ, ਇਹ ਬਹੁਤ ਵਧੀਆ ਕੰਮ ਆ ਤੇ ਆਪਾਂ ਸ਼ਹਿ ਜਿੰਨੇ ਵੀ ਸ਼ਹਿਰ ਵਾਸੀ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਸਾਰੇ ਰਲ ਕੇ ਇਹ ਇਹਨਾਂ ਦੇ ਸਾਰੀ ਟੀਮ ਦਾ ਹੌਸਲਾ ਵਧਾਈ ਕਰੀਏ। ਆਪਾਂ ਆ ਕੇ ਅੱਗੇ ਹੋ ਕੇ ਬਲੱਡ ਦਈਏ, ਚਾਹੇ ਉਹ ਲੇਡੀਜ਼ ਆ ਚਾਹੇ ਜੈਂਟਸ ਆ, ਤੇ ਉਹ ਸਾਡੇ ਆਪਣੇ ਦੇ ਲਈ ਵੀ ਬਹੁਤ ਵਧੀਆ ਆ ਕਿ ਹਰ ਇੱਕ ਇਨਸਾਨ ਨੂੰ ਇੱਕ ਵਾਰੀ ਸਾਲ ਦੇ ਵਿੱਚ ਤਾਂ ਜ਼ਰੂਰ ਬਲੱਡ ਦੇਣਾ ਚਾਹੀਦਾ ਆ। ਆ ਇੱਕ ਆਪਣੀ ਸਿਹਤ ਲਈ ਵਧੀਆ ਤੇ ਦੂਜਾ ਆਪਾਂ ਥੈਲੇਸੀਮੀਆ ਦੇ ਬੱਚਿਆਂ ਦੇ ਲਈ ਹੀ ਜਿਹੜੀ ਇਹ ਸੇਵਾ ਕਰਦੇ ਆ ਉਹ ਵੀ ਲਾਭਦਾਇਕ ਆ, ਕਿਉਂਕਿ ਥੈਲੇਸੀਮੀਆ ਦੇ ਬੱਚਿਆਂ ਨੂੰ ਹਰ ਮਹੀਨੇ ਜਿਹੜਾ ਵਾ ਉਹ ਬਲੱਡ ਚੜ੍ਹਦਾ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਤੁਸੀਂ ਬੋਲੋ ਜੀ।
ਰਾਮ ਰਾਮ ਜੀ ਸਾਰਿਆਂ ਨੂੰ। ਤੇ ਇਨਸਾਨੀਅਤ ਸੇਵਾ ਸੰਸਥਾ ਵੱਲੋਂ
ਸੈਂਟਰ 'ਚ ਦੇਖੋ। ਇੱਕ ਸੈਕਿੰਡ, ਦੁਬਾਰਾ ਆਈਓ ਮਾਈਕ।
ਇਨਸਾਨੀਅਤ ਸੇਵਾ ਸੰਸਥਾ ਵੱਲੋਂ ਇਹ ਮੈਡੀਕਲ ਚੈੱਕਅਪ ਕੈਂਪ ਤੇ ਖੂਨਦਾਨ ਕੈਂਪ ਬਾਰਾਂ ਤਰੀਕ ਨੂੰ ਵੀਹ ਸੌ ਪੱਚੀ ਕਮੇਟੀ ਘਰ ਦੇ ਵਿੱਚ ਲਗਾਇਆ ਗਿਆ ਜੀ। ਇਹਦੇ ਵਿੱਚ ਸ਼ਹਿਰ ਦੀ ਸਾਰੀ ਸੰਸਥਾਵਾਂ, ਸ਼ਹਿਰ ਸਾਰੇ ਮੋਤਬਰ ਬੰਦੇ, ਪੂਰਾ ਸ਼ਹਿਰ ਸਾਨੂੰ ਪੂਰਾ ਸਾਥ ਦੇ ਰਿਹਾ ਜੀ। ਦਸ ਵਜੇ ਟਾਈਮ ਸੀਗਾ, ਦਸ ਵੱਜ ਕੇ ਇੱਕ ਮਿੰਟ ਤੋਂ ਪਹਿਲਾਂ ਡੋਨਰ ਸਾਡੇ ਕੋਲ ਪਹੁੰਚ ਚੁੱਕਾ ਸੀ ਜੀ। ਸਾਡੇ ਵੱਲੋਂ ਬਹੁਤ ਅਸੀਂ ਸ਼ਹਿਰ ਦਾ ਆਭਾਰੀ ਹਾਂ ਤੇ ਸ਼ਹਿਰ ਨੂੰ ਇਹੀ ਅਪੀਲ ਹੈਗੀ ਕਿ ਇੱਦਾਂ ਦੇ ਕੈਂਪ ਅਸੀਂ ਆਉਣ ਵਾਲੇ ਟਾਈਮ 'ਤੇ ਲਗਾਈ ਜਾਵਾਂਗੇ, ਜਿੱਥੇ ਤੇ ਆਣ ਕੇ ਸਾਡਾ ਸਾਥ ਦੇਣ ਜਿਹੜਾ ਇਸ ਚੀਜ਼ ਨੂੰ, ਕਿਉਂਕਿ ਥੈਲੇਸੀਮੀਆ ਦੇ ਜਿਹੜੇ ਆਪਣਾ ਬੱਚਿਆਂ ਨੂੰ ਆਪਣਾ ਬਲੱਡ ਦਿੱਤਾ ਜਾ ਰਿਹਾ, ਇਹ ਪਹੁੰਚ ਰਿਹਾ ਜੀ, ਜਿਨ੍ਹਾਂ ਨੂੰ ਹਰ ਮਹੀਨੇ ਇੱਕ ਤੋਂ ਦੋ ਵਾਰ ਬਲੱਡ ਚੜ੍ਹਦਾ ਹੀ ਚੜ੍ਹਦਾ।
ਜਿੱਦਾਂ ਹੀ ਦੇਖਦੇ ਵੀ ਕੈਂਪ ਦੇ ਵਿੱਚ ਲੇਡੀਜ਼ ਵੀ ਬਹੁਤ ਜ਼ਿਆਦਾ ਬਲੱਡ ਦੇ ਰਹੇ।
ਹਾਂਜੀ ਹਾਂਜੀ, ਅਸੀਂ ਜਿਹੜੀ ਲੇਡੀਜ਼ ਵੀ ਆਪਣਾ ਬਹੁਤ ਸਾਥ ਦੇ ਰਹੀਆਂ ਜੀ, ਤੇ ਜਿੱਦਾਂ ਜਿਹੜੇ ਮੇਲ ਹੈਗੇ ਆ, ਉਹ ਤਿੰਨ ਮਹੀਨੇ ਬਾਅਦ ਖੂਨ ਦੇ ਸਕਦੇ, ਜਿਹੜੇ ਲੇਡੀਜ਼ ਹੈਗੇ ਉਹ ਚਾਰ ਮਹੀਨੇ ਬਾਅਦ ਬਲੱਡ ਡੋਨੇਟ ਕਰ ਸਕਦੇ ਆ।
ਸ਼੍ਰੀ ਬਾਲਾ ਜੀ ਸੇਵਾ ਸੰਘ ਜਿਹੜਾ ਵੀ ਸ਼ਹਿਰ ਦੇ ਵਿੱਚ ਕੋਈ ਵੀ ਚੰਗਾ ਕਰਮ ਕਰਦਾ ਆ ਤੇ ਬਾਲਾ ਜੀ ਸੇਵਾ ਸੰਘ ਹਮੇਸ਼ਾ ਹੀ ਉਹਨਾਂ ਦੇ ਨਾਲ ਆ ਤੇ ਹਮੇਸ਼ਾ ਹੀ ਉਹਨਾਂ ਦੇ ਨਾਲ ਰਹੂਗਾ। ਜਿਹੜਾ ਵੀ ਸੰਸਥਾ ਜਿਹੜੀ ਵੀ ਅੱਗੇ ਹੋ ਕੇ ਕੋਈ ਸ਼ਹਿਰ ਲਈ ਜਾਂ ਮੰਨ ਲਓ ਕਿਸੇ ਪੇਸ਼ੈਂਟ ਪੇਸ਼ੈਂਟ ਦੇ ਲਈ ਕੋਈ ਕੰਮ ਕਰੂਗੀ, ਬਾਲਾ ਜੀ ਸੇਵਾ ਸੰਘ ਉਹਨਾਂ ਦੇ ਲਈ ਤਨ ਮਨ ਧਨ ਦੇ ਨਾਲ ਹਮੇਸ਼ਾ ਹੀ ਹਾਜ਼ਰ ਹੈ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ।
ਹਾਂਜੀ, ਲਾਏ ਤਾਂ।
ਆ ਤੁਸੀਂ ਬਲੱਡ ਬਲੱਡ ਡੋਨੇਟ ਦਿੱਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਇਹ ਡੋਨੇਟ ਚਾਹੀਦਾ ਕਰਨਾ, ਇੱਕ ਵਧੀਆ ਉਪਰਾਲਾ ਆ। ਸ਼ਹਿਰ ਦੇ ਨੌਜਵਾਨਾਂ ਨੇ ਇੱਕ ਸੰਸਥਾ ਬਣਾਈ ਆ, ਉਹਦੇ ਜ਼ਰੀਏ ਕੰਮ ਕਰ ਰਹੇ ਆ। ਸਾਡੀ ਅਪੀਲ ਆ ਕਿ ਸਾਰਿਆਂ ਨੂੰ ਇਹ ਬਲੱਡ ਦੇਣਾ ਚਾਹੀਦਾ ਆ, ਤਾਂ ਕਿ ਜ਼ਰੂਰਤ ਵੇਲੇ ਸਾਨੂੰ ਵੀ ਜਾਣੀ ਕਿ ਬਲੱਡ ਮਿਲ ਸਕੇ। ਜੇ ਅਸੀਂ ਅੱਜ ਦਾਨ ਕਰਾਂਗੇ ਤਾਂ ਕੱਲ੍ਹ ਨੂੰ ਸਾਡੇ ਲਈ ਬਈ ਖੜੂਗਾ ਕੋਈ ਜੀ। ਧੰਨਵਾਦ।